ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ Malout Tractor Mandi ਤੇ। ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਨੇੜੇ, ਕਾਫੀ ਟਰੈਕਟਰਾਂ 'ਚ ਤੇ ਗਾਹਕਾਂ 'ਚ ਬਹੁਤ ਜ਼ਿਆਦਾ ਤੇਜ਼ੀ ਆ ਰਹੀ ਹੈ ਜੀ ਤੇ ਰੇਟ ਵੀ ਉੱਪਰ ਹੋ ਰਹੇ ਆ ਜੀ ਟਰੈਕਟਰਾਂ ਦੇ। ਪਰ ਜਿਹੜੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਜੀ, ਛੇਤੀ ਤੋਂ ਛੇਤੀ ਆਪਦਾ ਟਰੈਕਟਰ ਲੈ ਲੇ, ਕਿਉਂਕਿ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਤੇ ਟਰੈਕਟਰਾਂ 'ਚ ਤੇਜ਼ੀ ਹੋ ਰਹੀ ਆ। ਚਲੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਕੋਈ ਵੀ ਮੰਡੀ ਦੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ। ਲਓ ਵੀ ਦੋਸਤੋ, ਪਹਿਲਾ ਟਰੈਕਟਰ ਆ ਗਿਆ ਜੀ ਇੰਡੋ ਫਾਰਮ। ਇਹ ਹੈਗਾ ਜੀ 14 ਮਾਡਲ, 3,30,000 ਰੁਪਈਆ ਡਿਮਾਂਡ ਹੈ ਜੀ। ਇਹ ਹੈਗਾ ਜੀ 16 ਦੇ ਟਾਇਰਾਂ 'ਚ। ਬਾਕੀ ਟਰੈਕਟਰ ਸਾਫ ਸੁਥਰਾ ਪਿਆ ਜੀ। ਟਾਇਰ ਵੀ ਇਹਦੇ ਹੈਗੇ ਆ ਜੀ 50-60 ਪੈਸੇ। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਿਲਕੁਲ ਸਾਫ ਸੁਥਰਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 911। ਸ਼ੋ ਇਹਦੀ ਪੇਂਟ ਹੋਈ ਹੈ ਜੀ। ਫਰੰਟ ਵਾਲੇ ਟਾਇਰ ਘਸੇ ਹੋਏ ਆ ਜੀ, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ 40 ਕੁ 30 40 ਕੁ ਪੈਸੇ। 16 ਦੇ ਟਾਇਰਾਂ 'ਚ ਟਰੈਕਟਰ ਹੈ ਜੀ। ਬਾਕੀ ਟਰੈਕਟਰ ਸੁੱਕਾ ਪਿਆ ਜੀ ਤੇ ਪਾਵਰ ਸਟੀਅਰਿੰਗ ਹੋਇਆ ਜੀ, ਬਹੁਤ ਹੀ ਘੈਂਟ ਤਰੀਕੇ ਨਾਲ ਪਾਵਰ ਸਟੀਅਰਿੰਗ ਹੋਇਆ, ਕੋਈ ਜੁਗਾੜ ਨਹੀਂ ਲਾਇਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਟੈਂਕੀ ਟੂੰਕੀ ਵਧੀਆ ਓਕੇ ਕੰਡੀਸ਼ਨ ਦੇ ਵਿੱਚ ਕਰਕੇ ਲਾਈ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 750 ਦਾ RX। ਇਹ ਹੈਗਾ ਜੀ MRF ਦੇ ਟਾਇਰਾਂ ਦੇ ਵਿੱਚ ਹੈ ਜੀ। ਇਹ ਮਾਡਲ ਹੈਗਾ ਜੀ 15, 4,65,000 ਰੁਪਈਆ ਡਿਮਾਂਡ ਆ। ਦੋਸਤੋ, 911 ਦਾ ਭੁੱਲ ਗਏ ਸੀਗੇ, ਇਹ 98 ਮਾਡਲ ਆ 911, 2,50,000 ਰੁਪਈਆ ਡਿਮਾਂਡ ਹੈ ਜੀ। ਸੋਨਾਲੀਕਾ ਹੈਗਾ 15 ਮਾਡਲ ਤੇ 4,65,000 ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਪੂਰਾ ਸਾਫ ਸੁਥਰਾ ਓਕੇ ਕੰਡੀਸ਼ਨ ਦਾ ਪਿਆ ਜੀ। ਟਾਇਰ ਵੀ ਕਾਫੀ ਹੱਦ ਤੱਕ ਵਧੀਆ ਕੰਡੀਸ਼ਨ ਦੇ ਪਏ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, ਪੂਰਾ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ ਜੀ, 14 ਦੇ ਟਾਇਰਾਂ ਦੇ ਵਿੱਚ ਆ, ਗੁੱਡੀਅਰ ਦੇ ਟਾਇਰ ਆ ਜੀ। ਫਰੰਟ ਵਾਲੇ ਹੈਗੇ ਆ ਜੀ ਦੇਸੀ ਕੰਪਨੀ ਦੇ ਤੇ ਇਹ ਪਾਵਰ ਨਹੀਂ ਗਾ ਜੀ ਤੇ ਟਰੈਕਟਰ ਨੂੰ ਵੈਸੇ ਓਕੇ ਪਿਆ ਜੀ। ਇਹ ਮਾਡਲ ਹੈਗਾ 12, 3,40,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਸ ਤੋਂ ਅਗਲਾ ਟਰੈਕਟਰ ਸਵਰਾਜ 744 ਆ ਗਿਆ ਜੀ। ਇਹ ਹੈਗਾ ਜੀ 14 ਦੇ ਟਾਇਰਾਂ ਦੇ ਵਿੱਚ, ਟਾਇਰ ਵੀ ਕਾਫੀ ਹੱਦ ਤੱਕ ਵਧੀਆ ਓਕੇ ਕੰਡੀਸ਼ਨ ਦੇ ਪਏ ਆ ਜੀ। ਮਾਡਲ ਹੈਗਾ ਜੀ 13, 3,70,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਮਹਿੰਦਰਾ ਆ ਗਿਆ ਜੀ 475 DI। Wait ਵੂਟ ਇਹਦੇ ਰਬੜ ਦੇ ਆ ਜੀ ਤੇ ਇਹ 97 ਮਾਡਲ ਹੈ, 1,75,000 ਰੁਪਈਆ ਡਿਮਾਂਡ। ਸਵਰਾਜ 744 ਆ ਗਿਆ ਜੀ। ਇਹ ਹੈਗਾ 4 ਮਾਡਲ, 2,50,000 ਰੁਪਈਆ ਡਿਮਾਂਡ ਹੈ ਜੀ। ਮੈਸੀ ਆ ਗਿਆ ਜੀ 241 ਡਬਲ ਕਲੱਚ, ਇਹ 12 ਮਾਡਲ ਆ, 2,40,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਮਹਿੰਦਰਾ ਆ ਗਿਆ ਜੀ 575 ਡੀ ਆਈ, ਪੂਰਾ ਵਧੀਆ ਤੇ ਸਾਫ ਸੁਥਰਾ ਜੈਨੂਅਨ ਕਲਰ ਦੇ ਵਿੱਚ ਪਿਆ ਜੀ, 13 ਦੇ ਟਾਇਰਾਂ ਦੇ ਵਿੱਚ ਤੇ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਪਏ ਆ ਜੀ। ਇਹ 11 ਮਾਡਲ ਆ, 245 ਡਿਮਾਂਡ ਹੈ ਜੀ। ਸੋਨਾਲੀਕਾ ਆ ਗਿਆ ਜੀ 730 ਦਾ। ਫਰੰਟ ਟਾਇਰ ਹੈਗੇ ਆ ਜੀ VK Guru ji company ਦੇ, ਬੈਕ ਸਾਈਡ ਵਾਲੇ ਹੈਗੇ JK ਦੇ 12 ਦੇ, ਬਿਲਕੁਲ ਨਵੇਂ ਆ ਜੀ ਹਜੇ, ਆਹ ਦੇਖ ਸਕਦੇ ਆ ਤੁਸੀਂ। ਇਹ ਦੋ ਸਿਲੰਡਰ ਦੇ ਵਿੱਚ ਹੈ ਟਰੈਕਟਰ ਆ ਜੀ। ਇਹ 13 ਮਾਡਲ ਆ, 2,25,000 ਰੁਪਈਆ ਡਿਮਾਂਡ ਆ ਜੀ। ਇਹ ਮੋਗੇ ਮੰਡੀ ਦੇ ਵਿੱਚ ਖੜੇ ਆ ਜੀ ਟਰੈਕਟਰ ਜਿੰਨੇ ਵੀ ਆ। ਹਾਂ, ਸੌਰੀ ਸੌਰੀ ਦੋਸਤੋ, Malout Tractor Mandi ਦੇ ਵਿੱਚ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575। ਇਹ ਹੈਗਾ ਇੱਕ ਮਾਡਲ ਆ, 1,65,000 ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਸੋਨਾਲੀਕਾ ਆ ਗਿਆ ਜੀ 750 ਦਾ। ਅਗਲੇ ਟਾਇਰ ਗੁੱਡੀਅਰ ਦੇ ਬਿਲਕੁਲ ਨਵੇਂ ਆ ਜੀ, ਬੈਕ ਸਾਈਡ ਵਾਲੇ ਅਪੋਲੋ ਦੇ ਹੈਗੇ ਆ 40 ਕੁ ਪੈਸੇ ਤੇ ਬਾਕੀ ਟਰੈਕਟਰ ਓਕੇ ਤੇ ਸਾਫ ਸੁਥਰਾ ਜੀ। ਪੰਜਾਬ ਨੰਬਰ ਆ, 13 ਮਾਡਲ ਆ, 4 ਲੱਖ ਰੁਪਈਆ ਡਿਮਾਂਡ ਆ ਜੀ। ਸਵਰਾਜ 744 ਆ ਗਿਆ ਜੀ, 17 ਮਾਡਲ ਆ, 4,60,000 ਰੁਪਈਆ ਡਿਮਾਂਡ ਆ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਤੇ ਓਕੇ ਆ, 14 ਦੇ ਟਾਇਰਾਂ 'ਚ ਹੈ ਜੀ ਇਹ, ਪਾਵਰ ਸਟੀਅਰਿੰਗ। ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ 333। ਇਹ 15 ਮਾਡਲ ਆ ਜੀ, 3,50,000 ਰੁਪਈਆ ਡਿਮਾਂਡ ਹੈ ਜੀ। ਗੁੱਡੀਅਰ ਦੇ ਟਾਇਰ ਆ ਜੀ। ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ। ਫੋਰਡ ਆ ਗਿਆ ਜੀ 3630 ਨਿਊ ਹਾਲੈਂਡ ਵਾਲਿਆਂ ਦਾ, ਅਪੋਲੋ ਕੰਪਨੀ ਦੇ ਟਾਇਰ ਆ ਜੀ, ਸਾਫ ਸੁਥਰੇ ਤੇ 16 ਦੇ ਟਾਇਰਾਂ ਦੇ ਵਿੱਚ ਆ ਜੀ। ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ ਜੀ, ਸਾਫ ਸੁਥਰਾ। ਇਹ 3 ਮਾਡਲ ਆ ਜੀ, 2,65,000 ਰੁਪਈਆ ਡਿਮਾਂਡ ਆ ਜੀ। 65 ਬਾਈ ਆ ਗਿਆ ਜੀ, ਪਾਵਰ ਸਟੀਅਰਿੰਗ ਹੋਇਆ ਜੀ। ਇਹ ਹੈਗਾ ਜੀ MRF ਦੇ ਟਾਇਰਾਂ ਦੇ ਵਿੱਚ ਆ, 16 ਦੇ ਟਾਇਰਾਂ ਦੇ ਵਿੱਚ ਟਰੈਕਟਰ ਹੈ ਜੀ, ਬਿਲਕੁਲ ਓਕੇ ਤੇ ਸਾਫ ਸੁਥਰਾ। ਇਹ 7 ਮਾਡਲ ਆ ਜੀ, 3,60,000 ਰੁਪਈਆ ਡਿਮਾਂਡ ਹੈ ਜੀ, 65 ਬਾਈ। ਸੋਨਾਲੀਕਾ ਆ ਗਿਆ ਜੀ 750 ਦਾ। ਇਹ ਹੈਗਾ 9 ਮਾਡਲ ਆ, 290 ਡਿਮਾਂਡ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਆ, 2,90,000। ਸਵਰਾਜ 744 ਆ ਗਿਆ ਜੀ, ਫਰੰਟ ਟਾਇਰ MRF ਦੇ ਬਿਲਕੁਲ ਸਾਫ ਸੁਥਰੇ ਤੇ 70 80 ਪੈਸੇ ਕੰਡੀਸ਼ਨ ਦੇ ਵਿੱਚ। ਬੈਕ ਸਾਈਡ ਵਾਲੇ ਹੈਗੇ ਸੀਐਟ ਦੇ 30 40 ਪੈਸੇ ਤੇ। 7 ਮਾਡਲ, 2,70,000 ਰੁਪਈਆ ਡਿਮਾਂਡ ਹੈ ਜੀ।
ਮਹਿੰਦਰਾ ਆ ਗਿਆ ਜੀ 575 DI, 13 ਦੇ ਟਾਇਰਾਂ ਦੇ ਵਿੱਚ। ਇਹ ਟਾਇਰ ਬੈਕ ਸਾਈਡ ਵਾਲੇ ਹੈਗੇ JK 16 ਦੇ ਤੇ ਫਰੰਟ ਵਾਲੇ ਹੈਗੇ ਆ ਜੀ ਡਾਲਰ ਦੇ। 2001 ਮਾਡਲ ਆ ਤੇ 2,70,000 ਰੁਪਈਆ ਡਿਮਾਂਡ ਆ ਜੀ। ਤੁਸੀਂ ਵੇਖ ਸਕਦੇ ਇੱਕ ਸਕਰੀਨ ਤੇ। ਆਇਸ਼ਰ ਆ ਗਿਆ ਜੀ 480, ਇਹ 8 ਮਾਡਲ ਆ ਜੀ, 1,65,000 ਰੁਪਈਆ ਡਿਮਾਂਡ ਆ। ਉਸ ਤੋਂ ਬਾਅਦ ਆਇਸ਼ਰ ਆ ਗਿਆ ਜੀ, 92 ਮਾਡਲ ਆ ਤੇ 95,000 ਰੁਪਈਆ ਡਿਮਾਂਡ ਆ ਜੀ। ਟਾਇਰਾਂ ਬਿਲਕੁਲ ਘਸੇ। ਮੈਸੀ ਆ ਗਿਆ ਜੀ 241, JK ਦੇ ਟਾਇਰ ਆ ਜੀ 13 6 28 ਦੇ, ਬਿਲਕੁਲ ਨਵੇਂ ਸਾਫ ਸੁਥਰੇ, ਵੇਖ ਸਕਦੇ ਆ ਤੁਸੀਂ। ਇਹ ਹੈਗਾ ਜੀ 11 ਮਾਡਲ ਆ ਤੇ 3,65,000 ਰੁਪਈਆ ਡਿਮਾਂਡ ਆ ਜੀ। ਈ ਸਕਾਟ ਆ ਗਿਆ ਜੀ 440, ਇਹ ਇੱਕ ਮਾਡਲ ਆ ਜੀ, 1,35,000 ਰੁਪਈਆ ਡਿਮਾਂਡ ਆ ਜੀ। ਇਹ ਤਿੰਨ ਸਿਲੰਡਰ ਦੇ ਵਿੱਚ ਟਰੈਕਟਰ ਹੈ ਜੀ ਈ ਸਕਾਟ। ਮਹਿੰਦਰਾ ਆ ਗਿਆ ਜੀ 475 DI, 12 ਦੇ ਟਾਇਰਾਂ ਦੇ ਵਿੱਚ ਹੈ ਜੀ। ਇਹ ਬਿਲਕੁਲ ਵਧੀਆ ਸਾਫ ਸੁਥਰੇ ਟਾਇਰ ਆ ਬੈਕ ਸਾਈਡ ਵਾਲੇ, ਫਰੰਟ ਵਾਲੇ ਘਸੇ ਹੋਏ ਆ ਜੀ। ਇਹ ਹੈਗਾ ਜੀ 91 ਮਾਡਲ ਆ, 1,30,000 ਰੁਪਈਆ ਡਿਮਾਂਡ ਆ। ਸਵਰਾਜ ਆ ਗਿਆ ਜੀ 744, ਫਰੰਟ ਵਾਲੇ ਟਾਇਰ ਬਿਲਕੁਲ ਘਸੇ, ਬੈਕ ਸਾਈਡ ਵਾਲੇ ਕਾਫੀ ਹੱਦ ਤੱਕ ਵਧੀਆ ਜਿਹੇ ਪਏ ਆ। ਇਹ ਹੈਗਾ ਜੀ ਇੱਕ ਮਾਡਲ ਆ, 2,20,000 ਰੁਪਈਆ ਡਿਮਾਂਡ ਆ, ਡਬਲ ਕਲੱਚ ਹੈ ਜੀ। ਸਵਰਾਜ ਆ ਗਿਆ ਜੀ 855, 2003 ਮਾਡਲ ਆ, 2,80,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਬੈਕ ਸਾਈਡ ਵਾਲੇ ਹੈਗੇ ਆ ਇਹਦੇ, ਦੇਖ ਸਕਦੇ ਆ ਤੁਸੀਂ, ਪੱਕੇ ਨੇ ਟਾਇਰ ਬੈਕ ਸਾਈਡ ਵਾਲੇ। MRT। Messi ਆ ਗਿਆ ਜੀ 241, ਬੈਕ ਸਾਈਡ ਵਾਲੇ ਟਾਇਰ ਘਸੇ ਹੋਏ ਆ ਜੀ, ਫਰੰਟ ਵਾਲੇ ਕਾਫੀ ਹੱਦ ਤੱਕ ਵਧੀਆ ਜੀ, ਡਬਲ ਕਲੱਚ ਆ। ਇਹ ਹੈਗਾ ਜੀ 17 ਮਾਡਲ, 3,75,000 ਰੁਪਈਆ ਡਿਮਾਂਡ ਆ। ਸਵਰਾਜ ਆ ਗਿਆ ਜੀ 744 FE, back side ਵਾਲੇ ਟਾਇਰ ਕਾਫੀ ਹੱਦ ਤੱਕ ਵਧੀਆ ਪਏ ਆ 14 ਦੇ ਟਾਇਰਾਂ 'ਚ ਤੇ ਇਹ 8 ਮਾਡਲ ਹੈ ਜੀ ਤੇ 2 ਲੱਖ ਰੁਪਈਆ ਡਿਮਾਂਡ ਆ। ਮਹਿੰਦਰਾ ਆ ਗਿਆ ਜੀ 475 DI, ਚਾਰੇ ਟਾਇਰ ਬਿਲਕੁਲ ਘਸੇ ਹੋਏ ਆ ਜੀ। ਇਹ ਹੈਗਾ ਜੀ 97 ਮਾਡਲ ਆ, 1,60,000 ਰੁਪਈਆ ਡਿਮਾਂਡ ਆ। ਏਸ ਆ ਗਿਆ ਜੀ 550, ਡਬਲ ਕਲੱਚ, ਇਹ ਹੈਗਾ 8 ਮਾਡਲ ਆ, 1,85,000 ਰੁਪਈਆ ਡਿਮਾਂਡ ਆ ਜੀ। ਸਵਰਾਜ 724 ਹੈ ਜੀ ਅਗਲਾ ਟਰੈਕਟਰ। ਇਹ ਹੈਗਾ ਜੀ ਮਾਡਲ 2009, 2,50,000 ਰੁਪਈਆ ਡਿਮਾਂਡ ਆ ਜੀ। ਇਹ ਟਾਇਰ ਬਿਲਕੁਲ ਸਾਫ ਸੁਥਰੇ JK ਦੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਏ ਆ ਜੀ ਚਾਰੇ।
ਅਗਲਾ ਆ ਗਿਆ ਜੀ ਮੈਸੀ 245, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ MRF ਦੇ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ MRF ਦੇ। ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ, ਬਿਲਕੁਲ ਸਾਫ ਸੁਥਰਾ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ, ਪਰ ਇਹਦਾ ਹਜੇ ਤੇ ਰੇਟ ਤੇ ਮਾਡਲ ਨਹੀਂ ਇੱਥੇ ਲਿਖਿਆ ਜੀ। ਮਹਿੰਦਰਾ ਆ ਗਿਆ ਜੀ 275, ਇਹ ਹੈਗਾ ਜੀ 92 ਮਾਡਲ, 1,30,000 ਰੁਪਈਆ ਡਿਮਾਂਡ ਆ ਜੀ। ਨਿਊ ਹੋਲੈਂਡ ਆ ਗਿਆ 30 30 ਫੋਰਡ ਵਾਲਾ, ਬੈਕ ਸਾਈਡ ਵਾਲੇ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਤੇ ਨਵੀਂ ਕੰਡੀਸ਼ਨ ਦੇ ਵਿੱਚ ਪਏ ਆ ਜੀ। ਫੀਏਟ ਦੇ ਟਾਇਰ ਆ ਜੀ, 12 ਦੇ ਟਾਇਰਾਂ ਦੇ ਵਿੱਚ ਆ। ਇਹ 6 ਮਾਡਲ ਆ, 2,45,000 ਰੁਪਈਆ ਡਿਮਾਂਡ। 855 ਆ ਗਿਆ ਜੀ 13 ਦੇ ਟਾਇਰਾਂ ਦੇ ਵਿੱਚ, ਇਹ ਹੈਗਾ 95 ਮਾਡਲ ਆ ਜੀ, 2,15,000 ਰੁਪਈਆ ਡਿਮਾਂਡ ਹੈ ਜੀ। ਨਵੀਂ ਵਾਇਰਿੰਗ ਹੋਈ ਹੈ ਜੀ। ਫਾਰਮ 60 ਆ ਗਿਆ ਜੀ, 2000 ਮਾਡਲ ਆ, 2,25,000 ਰੁਪਈਆ ਡਿਮਾਂਡ ਆ ਜੀ। ਦੇਖ ਸਕਦੇ ਹੋ ਤੁਸੀਂ ਫਾਰਮ 60। ਸਵਰਾਜ ਆ ਗਿਆ ਜੀ 855, ਇਹ ਹੈਗਾ ਜੀ 93 ਮਾਡਲ ਆ, 1,95,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਫਾਰਮ ਟਰੈਕ ਆ ਗਿਆ ਜੀ 45 ਦਾ ਮਾਡਲ 7, 2,85,000 ਰੁਪਈਆ ਡਿਮਾਂਡ ਹੈ ਜੀ। ਇਹ ਹੈਗੇ ਜੀ ਅਪੋਲੋ ਦੇ ਟਾਇਰ ਆ, 13 ਦੇ ਟਾਇਰਾਂ ਦੇ ਵਿੱਚ ਹੈ ਜੀ। ਸਵਰਾਜ 735 ਆ ਗਿਆ ਜੀ, 7 ਮਾਡਲ, 2,70,000 ਰੁਪਈਆ ਡਿਮਾਂਡ ਆ, 13 ਦੇ ਟਾਇਰਾਂ ਦੇ ਵਿੱਚ, ਚਾਰੇ ਟਾਇਰ ਬਿਲਕੁਲ ਨਵੇਂ, ਬੈਕ ਸਾਈਡ ਵਾਲੇ ਅਪੋਲੋ ਦੇ, ਫਰੰਟ ਵਾਲੇ ਵੀ ਅਪੋਲੋ ਦੇ ਜੀ। ਜੌਂਡੀਅਰ ਆ ਗਿਆ ਜੀ 5203,
ਮਗਰ ਰੱਖੋ ਯਾਰ ਉਹਦੇ ਵਿੱਚ।
ਫੋਰਡ ਆ ਗਿਆ ਜੀ 3600, ਇਹ 94 ਮਾਡਲ ਹੈ ਜੀ, 1,95,000 55,000 ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈ ਫਾਰਮ 60, ਇਹ 7 ਮਾਡਲ ਹੈ ਜੀ, 2,75,000 ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਵਾਲੇ ਹੈਗੇ ਅਪੋਲੋ ਕੰਪਨੀ ਦੇ ਟਾਇਰ ਹੈ ਜੀ, ਸਾਫ ਸੁਥਰੇ। ਫਾਰਮ 45 ਆ ਗਿਆ ਜੀ, ਇੱਕ ਮਾਡਲ ਆ, 2,25,000 ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਗੁੱਡੀਅਰ ਦੇ ਟਾਇਰ ਆ ਜੀ, 13 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ ਜੀ। ਹਾਂਜੀ ਦੋਸਤੋ, ਕਾਫੀ ਮੰਡੀ ਦੇ ਵਿੱਚ ਟਰੈਕਟਰ ਦੇਖਣ ਨੂੰ ਮਿਲੇ ਆ ਤੇ ਵੀਡੀਓ ਜ਼ਿਆਦਾ ਲੰਮੀ ਨਾ ਹੋ ਜੇ, ਇਸ ਲਈ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਲਓ ਤੇ ਵੀਡੀਓ ਦੇਖਣ ਲਈ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।